ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਆਪਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦਾ ਲਾਈਵ ਆਪਾਂ ਸੁੱਖ ਰਤੀਆ ਦੇ ਲੈ ਕੇ ਹਾਜ਼ਰ ਹੋਏ ਹਾਂ। ਸੁੱਖ ਰਤੀਆ ਨੇ ਆਪਣੇ ਲਾਈਵ ਦੇ ਵਿੱਚ ਕੀ ਕਿਹਾ, ਝਲਕ ਮਰਾਉਂਦੇ ਹਾਂ ਤੁਹਾਨੂੰ ਵੀਡੀਓ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਸੁੱਖ ਰਤੀਆ ਨੂੰ ਹਾਲੇ ਤੱਕ ਵੀ ਬਹੁਤ ਮਾੜਾ ਕਿਹਾ ਜਾ ਰਿਹਾ। ਉਸ ਦੇ ਚੱਲਦਿਆਂ ਹੀ ਸੁੱਖ ਰਤੀਆ ਨੇ ਆਪਣੇ ਲਾਈਵ ਦੇ ਵਿੱਚ ਕੀ ਕੀ ਰਿਪਲਾਈ ਕੀਤਾ ਤੇ ਕੀ ਕੀ ਗੱਲਾਂ ਕੀਤੀਆਂ ਆਪਣੇ ਬਾਰੇ, ਤੇ ਨਾਲ ਹੀ ਸੁੱਖ ਰਤੀਆ ਨੇ ਆਪਣੀ Canada ਵਾਲੀ ਗਰਲਫ੍ਰੈਂਡ ਨਾਲ ਲਾਈਵ ਹੋ ਕੇ ਕੀ ਕਿਹਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਹਾਨੂੰ ਅੱਜ ਦਾ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਸਾਨੂੰ ਆਪਣੇ ਵਿੱਚ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦਾ ਇਹ ਲਾਈਵ ਕਿਵੇਂ ਦਾ ਲੱਗਾ। ਬਾਕੀ ਇਸੇ ਤਰ੍ਹਾਂ ਦੇ ਹੋਰ ਨਵੇਂ ਤੋਂ ਨਵੇਂ ਲਾਈਵ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਹਰ ਨਵੀਂ ਤੋਂ ਨਵੀਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ ਕੀ ਕਿਹਾ ਸੁੱਖ ਰਤੀਆ ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਧੰਨਵਾਦ।
ਤੂੰ ਵੀ ਚੰਦਰੀ ਆ।
ਮੈਂ ਦਵਾਈ ਹੈ।
ਪਹਿਲਾਂ ਤਾਂ ਲੁੱਕ ਲੁੱਕ ਕੇ ਚੱਲਦੇ ਸੀ, ਹੁਣ ਸ਼ਰੇਆਮ ਆ। Sukh Ratia ਵੀਰ ਜੀ, ਹਾਂਜੀ ਭੈਣੇ ਬੋਲੋ। Welcome to Mumbai, welcome by Sukh Ratia, love you.
Welcome to Mumbai.
ਯਾਰ ਕਿੱਡੇ ਕਲਾਂ।
ਉਹ ਹਟਾਇਆ ਹੋਇਆ ਭਰਾਵਾ, ਹਟਾਇਆ ਹੋਇਆ।
ਇਹਨੂੰ ਕਰ ਲੈ ਐਡ। ਲਵ you ਭਰਾ, ਲਵ you. ਆ ਪੇਜ ਵਾਲਾ ਹੁਣ ਤੂੰ ਪੁੱਠੇ ਪਾਸੇ ਚੱਲ, ਐ ਤਾਂ ਨਹੀਂ ਪ੍ਰਮੋਸ਼ਨ ਹੁੰਦੀ। ਸਾਡੀਆਂ ਗਾਲਾਂ ਵੀ ਵਿਕਦੀਆਂ, ਪੈਸੇ ਲੱਗਦੇ ਆ। 50,000 ਦੀ ਇੱਕ ਗਾਲ ਆ।
1.5-1.5 ਲੱਖ ਦੀ ਵੀ ਹੈਗੀਆਂ ਨੇ। ये क्या कर रहे हो आप भैया जी?
ਕੁਛ ਨਹੀਂ ਭਈਆ ਜੀ, ਮੂਡ ਬਣਾ ਰਹੇ ਆ।
ਮੈਂ ਕਮੈਂਟ।
ਵਾਹਿਗੁਰੂ ਤੁਹਾਨੂੰ ਬਹੁਤ ਹੀ ਤਰੱਕੀਆਂ ਦੇਵੇ, ਤੁਸੀਂ ਪੂਰਾ ਟੈਨਸ਼ਨ ਨਹੀਂ ਲੈਣੀ, ਤੇ ਭੋਗਦੇ ਰਹਿੰਦੇ ਨੇ। ਧੰਨਵਾਦ ਭਰਾ, ਧੰਨਵਾਦ ਬਹੁਤ ਬਹੁਤ।
ਰਿੱਕੀ।
ਰਿਦਮਾ ਨਾਮ ਦੇ ਦੇ ਬਈ।
ਕੀ ਨਾਮ ਆ ਬਾਈ ਦਾ? ਰਿੱਕੀ
ਰਿਦਮਾ, ਰਿਦਮਾ।
ਮਨਹਾਸ। ਹਾਂ।
ਰਿਧਿਮਾ।
ਹਾਂ, ਠੀਕ ਆ ਸ਼ਾਹ ਜੀ। ਬਾਬਾ ਦੇਖ, ਠੀਕ ਆ, ਪੇਜ ਤੂੰ ਫੇਕ ਬਣਾ ਰੱਖਿਆ, ਚਲਾਈ ਜਾਂਦਾ। ਇੱਜ਼ਤ ਮਾਨ ਨਾਲ ਚੱਲੇਗਾ, ਇੱਜ਼ਤ ਮਾਨ ਨਾਲ ਕੰਮ ਕਰਾਂਗੇ। ਜੀ ਕਹੋਗੇ ਤੇ ਜੀ ਕਵਾ ਲਓਗੇ। ਤੁਹਾਡੇ ਕੋਲ ਸਾਲਿਓ ਹੈਗਾ? ਕਹਿੰਦਾ ਸੁੱਖ ਆ ਖਾ ਮੇਰਾ। ਤੁਹਾਡੇ ਕੋਲ ਹੈਗਾ ਸਾਲਿਓ? ਦਿਲ ਦਾ ਨਹੀਂ ਮਾੜਾ ਤੇਰਾ ਸੁੱਖ ਰਤੀ ਵਾਲਾ। ਬਾਈ ਦਿਲ ਦਾ ਮਾੜਾ ਨਹੀਂ, ਪਰ ਲੋਕਾਂ ਨੇ ਬਣਾਤਾ। ਮਾੜਾ ਬਣਨਾ ਹੀ ਪੈਣਾ, ਮਾੜਾ ਬਣ ਕੇ ਜ਼ਿੰਦਗੀ ਕੱਟਣੀ ਪੈਣੀ ਆ, ਚੰਗਿਆਂ ਨੂੰ ਲੋਕ ਨਹੀਂ ਛੱਡਦੇ। ਅੱਛਾ।
ਆ ਨੈਗੇਟਿਵ ਕਮੈਂਟ ਪਤਾ ਕੌਣ ਕਰਦੇ ਨੇ? ਜਿਹੜੇ ਟੀਨੇਜ ਨੇ, ਜਿਨ੍ਹਾਂ ਨੂੰ ਦੁਨੀਆਦਾਰੀ ਦਾ,
ਹਾਂ, ਛੋਟੇ ਛੋਟੇ ਜਵਾਕ ਜੇ ਆ।
ਉਹ ਆ ਕੇ ਨੈਗੇਟਿਵ ਕਮੈਂਟ ਕਰਨ ਲੱਗ ਜਾਂਦੇ ਆ।
ਮੁੰਨੇ ਆ, ਬੱਚੇ ਨੇ ਬੱਚੇ। ਮੈਂ ਉਹੀ ਗੱਲ ਕਹਿ ਕੇ ਹਟਿਆ ਨਾ, ਜਿਹੜਾ ਇੱਕ ਵਧੀਆ ਬੰਦਾ ਹੰਡਿਆ ਵਰਤਿਆ ਹੁੰਦਾ ਜ਼ਿੰਦਗੀ ਦਾ, ਜਿਹਨੂੰ ਪਤਾ, ਉਹ ਇਹੋ ਜਿਹੀ ਗਲਚਬਾਜ਼ੀ ਕਰਦਾ ਹੀ ਨਹੀਂ। ਵੇਖਣਾ ਨੋਰਮਲੀ ਅਗਲਾ ਵੇਖੂਗਾ, ਵੇਖ ਕੇ ਜੇ ਕੋਈ ਕਮੈਂਟ ਕਰਨਾ ਚੱਜ ਦਾ ਕਰਕੇ ਅਗਲਾ ਆਪਦਾ ਚੁੱਪ ਕਰਕੇ ਬਹਿ ਕੇ ਜਾਂ ਦੇਖੂਗਾ ਜਾਂ ਚੱਲ ਜੂਗਾ। ਹੁਣ ਗੱਲ, ਸੁੱਖ ਨੇ ਫਸਾਈ ਨਵੀਂ ਕੁੜੀ, ਉਹਦੇ ਤੋਂ ਖਾ ਰਿਹਾ ਪੈਸੇ। ਕਿੰਨੇ ਕੁ ਦਿਨ ਚੱਲੂ ਇਹ ਕੰਮ? ਭੈਣ ਦੇ ਲੜਿਓ, 2.5 ਸਾਲ ਹੋ ਚੱਲੇ ਮੈਨੂੰ, 2.5 ਸਾਲਾਂ ਤੋਂ ਉੱਤੇ ਹੀ ਹੋ ਗਿਆ।
3 ਸਾਲ ਵਾਂਗੂ ਹੋ ਗਏ।
2 ਸਾਲ ਹੋਣ।
ਤਾਂ ਘਟਾ ਦੇ ਤੂੰ, ਘਾਟਾ ਕਰ ਦੇ, ਮੈਂ 2.5 ਕਹਿ, ਤੂੰ 2 ਕਹਿ ਦੇ।
ਮੈਂ ਤਿੰਨ ਕਹੀ ਜਾਂਦਾ।
ਲੈ।
ਮੇਰੇ ਭਰਾ ਨੇ ਤਿੰਨ ਕੇ ਆਪਾਂ ਡਿਸਾਈਡ।
ਕੋਈ ਇੱਕ ਬਿਆਨ ਮਿਲਦਾ ਭੈਣ ਚੋਦੋ, ਲੋਕਾਂ ਨੇ ਐ ਕਹਿਣਾ ਵੀ ਇਹ ਜਾਣ ਕੇ ਬਿਠਾਈਏ ਵਿੱਚ। ਵੀ ਐਸੇ ਤਾਂ ਪੈਸੇ ਲਏ ਆ ਬਈ, ਆਈਡੀ ਦੀ ਪ੍ਰਮੋਸ਼ਨ ਕਰ ਰਹੇ ਆ। ਅੱਛਾ, ਮਹਾਰਾਜ ਵੱਡੇ ਵੱਡੇ ਪਹੁੰਚ ਰਹੇ ਨੇ।
Live ਦੁਬਾਰਾ ਚਲਾ।
ਓਏ ਇਹਨੂੰ ਕਰ ਲੈ ਐਡ ਸੰਧੂ ਨੂੰ, ਕਿਉਂ ਇਹ ਰੋਈ ਜਾਂਦਾ?
ਉਹ ਰਿਕੁਐਸਟ ਹੀ ਨਹੀਂ ਆਈ ਜਾਂਦੀ ਇਹਦੀ।
ਆਹ ਕੀ ਕਹਿੰਦਾ ਰਿਚਾਰਜ ਕਰਦੇ, ਕਿਉਂ ਗਾਲਾਂ ਕੱਢ ਕੱਢ? ਅੱਛਾ ਇਹ ਹੋੜਾ ਰਿਚਾਰਜ ਕਰ ਦਾਂਗੇ ਬਾਈ, ਕੋਈ ਨਹੀਂ।
ਕੌਣ ਸੀ?
ਕੀ ਹਾਲ ਆ ਸੁੱਖ ਵੀਰੇ? ਰੱਬ ਤੁਹਾਨੂੰ ਬਹੁਤ ਤਰੱਕੀ ਬਖਸ਼ੇ। ਧੰਨਵਾਦ ਵੀਰੇ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਇਹ ਗੱਲ ਭੁੱਲ ਜਾਓ, ਤੁਹਾਡੇ ਪੇਜਾਂ ਦੀਆਂ ਪ੍ਰਮੋਸ਼ਨਾਂ ਕਰ ਦਾਂਗੇ। ਜੱਟ ਦਾ ਕੱਲਾ ਕੱਲਾ ਬੋਲ ਵਿਕਦਾ, ਗਾਲ ਵੀ ਵਿਕਦੀ ਆ, ਤੇ ਤੁਹਾਡੇ ਤੇ ਵੇਸਟ ਨਹੀਂ ਕਰਨਾ ਚਾਹੁੰਦਾ ਮੈਂ। ਤੇਰੀ ਭੈਣ ਦਾ ਛੋਲਾ, ਭੈਣ ਦਾ ਲੌੜਿਆ ਆ ਰੂਬਲ ਗਾਂਡੂ ਕਿਹਨੂੰ ਕਿਹਾ? ਤੇਰੀ ਮਾਂ ਦੀ ਲੰਨ, ਤੇਰੀ ਦੀ ਭੈਣ ਦੀ ਲੰਨ ਲੈਣੀ ਦਾ ਚਵਲ ਬੰਦਾ।
ਕੋਈ ਗੱਲ ਨਹੀਂ, ਜਿਹੜੇ ਮੈਨੂੰ ਗਾਲਾਂ ਕੱਢਦੇ ਆ ਉਹਨਾਂ ਦੀ ਭੈਣ ਨੂੰ ਸੇਮ ਟੂ you.
ਆ
ਇੱਥੇ ਰੱਖ।
ਨੱਚ ਰਹੀ ਆ ਅੰਦਰੋਂ ਅੰਦਰ ਹੀ ਇਹ ਹੁਣ।
ਖੁਸ਼ ਹੋ ਰਹੀ ਹੈ ਪੂਰੀ।
ਖੁਸ਼ ਹੋ ਰਹੀ ਹੈ ਮੈਂ ਤੇਰੀ ਭੈਣ ਨੂੰ ਜਜ਼ਬਾ ਵਾਹ, ਹਾਰਨੇ ਕਾ ਨਹੀਂ ਬਾਬੂ ਭਈਆ।
ਇਹਨਾਂ ਨੂੰ ਪੈਸੇ ਮਿਲਦੇ ਹੋਣਗੇ ਨੈਗੇਟਿਵਿਟੀ ਫੈਲਾਉਣ ਦੇ ਜਾਂ ਮਤਲਬ ਕਿ ਗਾਲਾਂ ਕੱਢਣ ਦੇ, ਇਹਨਾਂ ਨੂੰ ਕੁਝ ਪੈਸੇ ਮਿਲਦੇ ਹੋਣਗੇ ਮੇਬੀ।
ਸੁੱਖ ਕਿੱਦਾਂ? ਠੀਕ ਠਾਕ ਬ్రో, ਠੀਕ ਠਾਕ, ਵਧੀਆ।
ਐਡ ਕਰ ਲਓ ਵੀਰੇ ਉਹਨੂੰ, ਸੰਧੂ ਵੀਰੇ ਨੂੰ ਐਡ ਕਰ ਲਓ।
ਇਹ ਹੋਈ ਨਹੀਂ ਜਾਂਦਾ ਐਡ, ਉਹੀ ਦੇਖੀ ਜਾਂਦਾ ਮੈਂ ਕਦੋਂ ਦਾ।
ਧੰਨਵਾਦ ਬਾਬਾ, ਧੰਨਵਾਦ, ਲਵ you, ਜਿਉਂਦੇ ਵਸਦੇ ਰਹੋ। ਇੱਕ ਆਇਆ ਸੀਗਾ ਲੀਕ ਵੀਡੀਓ ਵਾਲਾ, ਕਹਿੰਦਾ ਬਾਬੇ, ਕਹਿੰਦਾ ਤੇਰੀ ਕੋਈ ਮੰਗਣੀ ਦੀ ਫੋਟੋ ਫਾਟੋ ਤਾਂ ਦੇ ਦੇ, ਕਹਿੰਦਾ ਯਾਰ ਸਟੋਰੀ ਪਾਉਣੀ ਪੇਜਾਂ ਤੇ।
ਹੁਣ ਡਾਇਰੈਕਟ ਵਿਆਹ ਤੋਂ
ਕੋਈ
ਹਾਂ,
ਜਸਟ ਵੇਟ ਐਂਡ
ਡਾਇਰੈਕਟ ਹੁਣ ਸਿੱਧਾ ਵਿਆਹ ਦੀ ਹੁਣ ਕਰਾ ਲਈ ਜੇ ਕਹਿਤਾ ਤਾਂ ਕਿਤੇ ਕਰਾਵੇ ਨਾ।
ਯਕੀਨੀ ਆ।
ਪ੍ਰੂਫ ਹੈਗਾ ਆਪਣੇ ਕੋਲ ਹੁਣ ਤਾਂ।
ਮੈਂ ਮੈਨੂੰ ਜਾਵੇ ਹੈ ਪ੍ਰੂਫ, ਹਾਂ ਲਾਈਵ ਪ੍ਰੂਫ ਹੈਗਾ ਆਪਣੀ।
ਪ੍ਰੂਫ ਹੋਰ ਕੀ।
ਇੰਨੀ ਜਨਤਾ ਸੁਣਦੀ ਪਈ ਆ ਬਾਈ, ਸਾਰੇ ਗਵਾਹ ਹੋ। ਇਹ ਜਨਾਨੀ ਨੇ ਜੇ ਵਿਆਹ ਤੋਂ ਮੁੱਕਰੀ ਮਾਰ ਦਾਂਗੇ।
ਉਹ ਬਾਹਰ ਬੈਠੀ ਆ, ਬਾਹਰ ਬੈਠੀ ਆ, ਜਿਹੜੀ Canada ਬੈਠੀ ਆ।
ਨਹੀਂ ਨਹੀਂ ਨਹੀਂ,
ਕਹਿੰਦਾ ਸੁੱਖ ਡਾਰਲਿੰਗ, ਤੇਰੀ ਗਰਲਫ੍ਰੈਂਡ ਤੈਨੂੰ ਛੱਡ ਜਾਵੇ ਰੱਬ ਕਰਕੇ, ਤੂੰ ਮੈਨੂੰ ਐਡ ਨਹੀਂ ਕਰ ਰਿਹਾ।
ਕਦੇ ਵੀ ਨਹੀਂ ਹੋ ਸਕਦਾ ਵੀਰੇ, it's not possible.
ਛੱਡਿਆ ਉਦੋਂ ਨਹੀਂ ਜਦੋਂ ਛੱਡਣਾ ਸੀ, ਹੁਣ ਕੀ ਛੱਡਣਾ ਬਾਬਾ? ਐਡੇ ਹਾਲਾਤਾਂ 'ਚ ਨਾਲ ਖੜੀ ਰਹੀ ਤੇ ਹੁਣ ਛੱਡਾਂਗੇ ਯਾਰ, ਕਮਾਲ ਆ, ਛੱਡ ਦਾਂਗੇ।
ਕਿੱਡੀ ਗੱਲ ਆ।
ਨਾ ਯਾਰ, ਇਹ ਤਾਂ ਭੈਣ ਚੋ ਮੇਰੀ ਜਿੰਦ ਜਾਨ ਆ, ਲਵ you ਇਹਨੂੰ ਤਾਂ।
ਦੇਖੋ, ਪਰਸਨਲ ਲਾਈਫ ਨੂੰ ਇਸ ਲਈ because ਕੁਝ ਕੁ ਲੋਕ ਨਾ ਤੁਹਾਡਾ ਨਾਮ ਜਾਣ ਜਾਣ ਕੇ ਮਤਲਬ ਤਨੂ ਨਾਲ ਜੋੜ ਰਹੇ ਆ ਨਾ, ਕਿਉਂਕਿ
ਮੇਰੀ ਗੱਲ ਸੁਣ, ਇੰਗਲਿਸ਼ ਚ ਆਉਣ ਦੇ।
ਪਤਾ ਨਾ ਲੈ, ਪਤਾ ਲੱਗਣਾ ਚਾਹੀਦਾ ਵੀ ਸਾਡੀ ਭਾਬੀ Canada
ਇੰਗਲਿਸ਼ ਨਹੀਂ, ਪੰਜਾਬੀ।
ਉਹ ਯਾਰ ਇੰਗਲਿਸ਼ ਚ ਆਉਣ ਦੇ, ਪਤਾ ਲੱਗਣਾ ਚਾਹੀਦਾ ਸਾਡੇ ਕੋਈ ਪੜ੍ਹਿਆ ਲਿਖਿਆ ਬੰਦਾ ਹੈਗਾ।
ਰਹਿੰਦੀ ਆ।
ਨਹੀਂ, ਮੈਂ ਪੰਜਾਬੀ ਚ ਹੀ ਠੀਕ ਆ ਕਿਉਂਕਿ ਮੈਂ ਪੰਜਾਬੀ ਆ।
ਉਹ ਉਸਤਾਦ ਜਿਹੜਾ ਤੂੰ ਫੇਕ ਪੇਜ ਬਣਾਇਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਾਂ ਸਿੱਧਾ ਮੈਸੇਜ ਕਰ ਲੈ, ਬਕਵਾਸ ਕਰਨ ਦੀ ਲੋੜ ਨਹੀਂ।
ਕੀ ਗੱਲ ਕਰ ਰਹੀ ਸੀ ਮੈਂ?
ਆ ਜਿਹੜਾ ਤੂੰ ਮੈਸੇਜ ਕਰ ਰਿਹਾ ਧਿਆਨ ਨਾਲ ਕਰ, ਇੱਜ਼ਤ ਮਾਨ ਆ। ਜੋ ਤੈਨੂੰ ਇੱਕ ਵਾਰੀ ਪਿਆਰ ਨਾਲ ਕਿਹਾ ਸਮਝ ਆ ਜੇ ਤਾਂ ਠੀਕ ਆ, ਨਹੀਂ ਸਮਝ ਆਈ ਤਾਂ ਮੇਰਾ ਵੀਰ ਬਣ ਕੇ ਆਈਡੀ ਤੇ ਨੰਬਰ ਸੈਂਡ ਕਰਕੇ ਤੂੰ ਗੱਲ ਕਰ ਸਕਦਾ ਮੇਰੇ ਨਾਲ, ਪਰ ਬਕਵਾਸ ਨਹੀਂ। ਉਹੀ ਭੈਣ ਦੀ ਲਨਾ ਐਡੇ ਕਲੰਨ ਬੰਦੇ ਨਾਲ ਵਾਕਿਆ ਉਹੀ ਗੱਲ ਆ, ਕਲੰਨਾਂ ਦਾ ਦੇਸ਼ ਹੀ ਆ। ਇਹ ਦੇਸ਼ 'ਚ ਰਹਿ ਕੇ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ। ਇਹ ਮੈਂ ਕਹਿੰਦਾ ਜੇ ਬੰਦਾ ਕੋਈ ਉੱਪਰ ਤੱਕ ਜਾਂਦਾ ਉਹਨੂੰ ਭੈਣ ਚੋਂ ਲੱਤ ਖਿੱਚਦੇ ਆ ਜਾਣ ਕੇ ਵੀ ਆ ਜਾ ਥੱਲੇ, ਨਾ ਖੇਡਣਾ ਨਾ ਖੇਡਣ ਦੇ।
ਇਹ ਰਿਚਾਰਜ ਗਾਲਾਂ ਕੱਢ
ਤਾਂ ਹੀ ਤਾਂ ਅੱਧਾ ਪੰਜਾਬ ਕੈਨੇਡਾ ਤੁਰ ਗਿਆ।
ਫੇਰ ਉਹੀ ਗੱਲ ਆ, ਐ ਨਹੀਂ ਪਤਾ ਤੜਕੇ ਨੂੰ ਮੁੱਦਾ ਛੇੜ ਦੇਣ, ਆਖੀ ਜੀ Sukh Ratia Live ਹੋਇਆ ਜੀ, ਗਾਲਾਂ ਕੱਢੀਆਂ ਜੀ, ਐ ਕੀਤਾ ਜੀ, ਓਂ ਕੀਤਾ, ਫੜ ਲਓ ਆ ਆ ਕੇ। ਫੇਰ ਆਖੇ ਜੀ ਸਾਰੇ ਦੇਸ਼ ਨੂੰ ਕਹਿ ਰਿਹਾ ਏ। ਯਾਰ ਸਾਰੇ ਦੇਸ਼ ਨੂੰ ਮੈਂ ਕਿਉਂ ਕਹੂੰਗਾ? ਜਿਹੜਾ ਬੰਦਾ ਹੈ ਹੀ ਕਲੰਨ ਦੇਸ਼ ਵਾਸੀ, ਜੇ ਕੋਈ ਕਲੰਨ ਆਪਦੇ ਆਪ ਨੂੰ ਮੰਨਦਾ ਤੇ ਹੋਊਗਾ। ਜਿਹੜਾ ਬੰਦਾ ਨਹੀਂ ਹੈਗਾ ਸਹੀ ਬੰਦਾ ਯਾਰ, ਇੱਜ਼ਤ ਮਾਣ ਵਾਲਾ ਬੰਦਾ, ਜਿਹੜਾ ਜਿਹਦੇ ਪੱਲੇ ਇੱਜ਼ਤ ਹੈਗੀ ਆ, ਉਹ ਬੰਦਾ ਸਹੀ ਬੰਦਾ ਕਦੇ ਬਕਵਾਸ ਨਹੀਂ ਕਰੂਗਾ, ਕਦੇ ਨਹੀਂ ਬੋਲੂਗਾ। ਜਾਣ ਕੇ ਤੁਸੀਂ ਉਹ ਬੰਦੇ ਨੂੰ ਤੰਗ ਕਰਦੇ ਹੋ, ਉਸ ਚੀਜ਼ ਤੱਕ ਲੈ ਕੇ ਜਾਂਦੇ ਹੋ ਵੀ ਬੋਲੇ।
ਚੱਲ ਕੋਈ ਨੀ, ਠੰਡਾ ਰਹਿ, ਠੰਡਾ ਰਹਿ।
ਬਾਈ ਕਹਿੰਦਾ ਨਾਲ ਜੁੜੇ,
ਜਿਹੜੇ ਫੇਕ ਆਈਡੀ ਬਣਾ ਉਹਨਾਂ ਦੀ ਪਰਵਾਹ ਨਾ ਕਰੋ।
ਇੱਜ਼ਤ ਮਾਨ ਨਾਲ ਚੱਲੋ ਸੋਹਣਿਓ, ਇੱਜ਼ਤ ਮਾਨ ਨਾਲ ਹੀ ਚੱਲਾਂਗੇ ਮਿੱਤਰਾ। ਐ ਗੱਲ ਨਹੀਂ ਬਣਦੀ ਫੇਕ ਆਈਡੀਆਂ ਬਣਾ ਬਣਾ ਤੁਸੀਂ ਆਉਣੇ ਹੋ ਸਿੱਧਾ। ਜੇ ਨਹੀਂ ਦਮ ਹੈਗਾ ਤੇ ਫੇਕ ਆਈਡੀ ਵੀ ਬਣਾਉਣ ਦੀ ਲੋੜ ਨਹੀਂ, ਨਾ ਆਓ। ਮੈਨੂੰ ਪਤਾ ਜਦੋਂ ਲਾਈਵ ਚੱਲਦਾ, ਲਾਈਵ ਖੋਲਦੇ ਸਾਰ ਫੇਕ ਆਈਡੀ ਬਣਾ ਕੇ ਚਲੋ ਜੀ ਲਾਈਵ ਚ ਆ ਜਾਓ। ਮੈਂ ਵੀ ਇਸ ਦੇਸ਼ 'ਚ ਹੀ ਰਹਿਣਾ ਬਾਬਾ, ਮੈਂ ਉਹ ਚੀਜ਼ ਨੂੰ ਕਿਹਾ ਵਾ ਜਿਹੜੇ ਬੰਦੇ ਵਾਕਈ ਮੈਂਟਲ ਨੇ, ਨਾ ਕਿ ਉਹ ਬੰਦਿਆਂ ਨੂੰ ਕਿਹਾ ਵੀ ਜਿਹੜੇ ਬੰਦੇ ਸਹੀ ਨੇ। ਜਿਹੜਾ ਬੰਦਾ ਸਮਝਦਾਰ ਆ, ਸਹੀ ਬੰਦਾ, ਉਹ ਕਦੇ ਵੀ ਬੋਲਦਾ ਨਹੀਂਗਾ। ਮੈਂ ਤੂੰ ਕਹਿੰਦਾ ਇਹ ਗੱਲ ਕਹਿੰਦਾ ਵੀ ਤੂੰ ਵੀ ਦੇਸ਼ 'ਚ ਰਹਿਣਾ, ਹਾਂ ਮੈਂ ਰਹਿਣਾ ਗੱਲ ਦੇਸ਼ 'ਚ।
ਆ ਇੱਕ ਖੜੇ ਇੱਕ ਮਿੰਟ,
ਤੁਸੀਂ ਦੇਸ਼ ਦਾ ਜਾਂ
ਆ ਜਿਹੜਾ ਪੇਜ ਵਾਲਾ ਬਾਈ, ਤੂੰ ਐ ਕਰੀ ਮੇਰਾ ਵੀਰ ਨੰਬਰ ਸੈਂਡ ਕਰਦੀ, ਗੱਲ ਕਰਦੇ ਆ ਤੇਰੇ ਨਾਲ, ਕਰਦਾ ਮੈਂ ਤੇਰਾ ਹੀਲਾ।
ਆ ਕੌਣ ਆ?
ਨਹੀਂ, ਹਰ ਇੱਕ ਚੀਜ਼ ਦੇ ਵਿੱਚ ਦੇਸ਼ ਜਾਂ ਧਰਮ ਕਿਉਂ ਆ ਜਾਂਦਾ? ਤੁਸੀਂ ਉਹਨਾਂ ਚੀਜ਼ਾਂ ਤੇ ਨੈਗੇਟਿਵਿਟੀ ਕਿਉਂ, ਤੁਹਾਡਾ ਆਪਦਾ ਕੋਈ ਕਿਉਂ ਨਹੀਂ?
ਓ ਯਾਰ ਓਏ ਇੱਕ ਉਹ ਗੰਜਾ ਜਿਹਾ ਸੀਗਾ, ਗੰਜੇ ਜਿਹੇ ਨੇ ਚੱਕ ਲਈ, ਆਖੇ ਜੀ ਐਂ ਕਰਤਾ ਜੀ, ਦੇਸ਼ ਨੂੰ ਐਂ ਬੋਲਿਆ ਫਲਾਨਾ, ਇਹ ਮੁਸਲਿਮ ਸਮਾਜ ਬਾਰੇ ਬੋਲਿਆ ਫਲਾਨਾ ਬੋਲਿਆ। ਯਾਰ ਮੁਸਲਿਮ ਸਮਾਜ ਵੀ ਆਪਣਾ ਆਪਦਾ ਭਰਾ, ਹਿੰਦੂ ਸਮਾਜ, ਭਾਈਚਾਰਾ, ਈਸਾਈ, ਸਾਰੇ ਧਰਮ ਆਪਣੇ ਨੇ, ਇੱਕ ਓੰਕਾਰ।
ਚਲੋ ਰਹਿਣ ਦੋ, ਕੀ ਸਫਾਈਆਂ ਦੇਣੀਆਂ ਨੇ, ਕਿਉਂਕਿ
ਉਹ ਲੋਕਾਂ
ਲੋਕਾਂ ਨੂੰ ਯਾਰ।
ਲੋਕਾਂ ਦੀ
ਨੂੰ ਸਫਾਈਆਂ ਦਿੰਦਾ ਰਹਿ ਜਾਏਗਾ ਸਾਰੀ ਉਮਰ ਇਹਨਾਂ ਨੂੰ।
ਅੱਛਾ ਛੱਜ ਦੇ ਬੋਲੇ ਛਾਨਣੀ ਬੋਲੇ।
ਰਹਿਣ ਦੋ, ਆਪਣਾ ਇੰਜੋਏ ਕਰੋ, ਇੰਜੋਏ।
ਅੱਛਾ
ਜਿਹੜੇ ਕਮੈਂਟ ਆਉਂਦੇ ਆ ਉਹਨਾਂ ਨੂੰ ਸਕਰੋਲ ਅਪ ਕਰੋ, ਜਿਹੜੇ ਪੋਜ਼ਿਟਿਵ ਆਉਂਦੇ ਆ ਸਿਰਫ ਆਪਾਂ ਉਹ ਪੜ੍ਹਨੇ ਆ, ਨੈਗੇਟਿਵ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ।
ਯਾਰ ਉੱਥੇ ਕਹਿੰਦਾ ਸੁੱਖ ਬਾਈ ਮੈਨੂੰ ਐਡ ਨਹੀਂ ਕੀਤਾ, ਰੱਬ ਕਰਕੇ ਤੇਰੀ ਟੱਟੀ ਵਿੱਚ ਨਿਕਲ ਜੇ। ਕਿੱਡੇ ਯਾਰ ਵਾਕਿਆ ਯਾਰ ਉਹੀ ਗੱਲ ਆ।
ਉਸਤਾਦ, ਜਿਉਣਾ ਮਰਨਾ ਉਹ ਪ੍ਰਮਾਤਮਾ ਦੇ ਹੱਥ ਆ। ਜਿੰਨਾ ਚਿਰ ਜ਼ਿੰਦਗੀ ਹੈਗੇ ਆ, ਖੁੱਲੇ ਚੱਲਾਂਗੇ, ਖੁੱਲੇ ਜੀਵਾਂਗੇ। ਇੱਕ ਦਿਨ ਮੌਤ ਤਾਂ ਆਉਣੀ ਆ, ਸਭ ਨੂੰ ਆਉਣੀ ਆ, ਤੈਨੂੰ ਵੀ ਆਉਣੀ ਆ, ਮੈਨੂੰ ਵੀ ਆਉਣੀ ਆ। ਜਦੋਂ ਜਿਹੜਾ ਟਾਈਮ ਇੱਥੇ ਆਇਆ ਨਹੀਂ ਪਤਾ ਤੈਨੂੰ ਪਹਿਲਾਂ ਆ ਜੇ, ਮੈਨੂੰ ਬਾਅਦ ਚ ਆ ਜੇ, ਮੈਨੂੰ ਪਹਿਲਾਂ ਆ ਜੇ, ਤੈਨੂੰ ਬਾਅਦ ਚ ਆ ਜੇ। ਆਉਣੀ ਤਾਂ ਮੌਤ ਤਾਂ ਸੱਚ ਹੀ ਆ, ਪਰ ਉਸ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ ਉਹ ਕਰ ਲਈ। ਆ ਭੈਣ ਚੋ ਕਿੰਨੀਆਂ ਉਂਗਲਾਂ ਲੈ ਰਿਹਾ ਇਹ ਬੰਦਾ? 1, 2, 3, 4, 5, 6, 12 13 ਉਂਗਲਾਂ ਲੈ ਰਿਹਾ ਇਹ ਇਕੱਠੀਆਂ ਯਾਰ, ਕਮਾਲ ਆ ਵਾਕਈ, ਜਿਗਰਾ ਬੰਦੇ ਦਾ।
ਜਿਗਰਾ ਹੀ ਆ।
ਬਹੁਤ ਵੱਡਾ ਜਿਗਰਾ।
ਕਰਤਾ ਮੈਸੇਜ, ਕੋਈ ਨਹੀਂ ਬਾਈ, ਕਰਦਾ ਗੱਲ ਤੇਰੇ ਨਾਲ ਮੈਂ। ਧੰਨਵਾਦ ਤੇਰਾ ਮੈਸੇਜ ਕਰਨ ਵਾਸਤੇ, ਪਰ ਜਿਹੜੀ ਬਕਵਾਸ ਤੂੰ ਬੋਲਿਆ ਉਹਦਾ ਮੈਂ ਗੱਲ ਕਰਨੀ ਤੇਰੇ ਨਾਲ ਫੋਨ ਤੇ। ਕਹਿੰਦਾ ਹੈਲੋ, ਮੇਰੇ ਨਾਲ ਬੋਲ ਪਾ। ਹਾਂ ਬਾਈ, ਤੂੰ ਦੱਸ ਕਿਉਂ ਗੁੱਸਾ ਕਰਦਾ, ਬੋਲ।
ਹਰਖ ਰਿਹਾ ਬਾਈ ਪੂਰਾ।
ਰੁੱਬਲ ਇੰਨੇ ਬਹੁਤ
ਕੀ?
ਪੜ ਮੈਂ ਵੀ।
ਮੈਨੂੰ ਕਮੈਂਟ ਮੈਨੂੰ ਨਹੀਂ ਸ਼ੋ ਹੋ ਰਿਹਾ।
ਚੱਲ ਕੋਈ ਨਹੀਂ।
ਯਾਰ ਬੋਲੀ ਜਾਣ ਦੋ, ਤੁਸੀਂ ਇੰਨੀ ਟੈਨਸ਼ਨ ਕਿਉਂ ਲੈਤੀ ਆ?
ਨਾ ਬਾਬਾ
ਆਪਾਂ ਇੰਜੋਏ ਕਰਨਾ ਜਸਟ, ਆਪਾਂ ਨੂੰ ਫਰਕ ਨਹੀਂ ਪੈਂਦਾ। ਲੋਕ ਵਿਚਾਰੇ ਇੰਨਾ ਕੀਮਤੀ ਟਾਈਮ ਕੱਢ ਕੇ। ਓਕੇ।
ਸ਼ਕੜ ਦਾ
ਸੰਧੂ ਵਗੈਰਾ ਭੱਜ ਹੀ ਗਿਆ।
ਤੇਰੀ ਭੈਣ ਟੈਂਪੂ ਭੈਣ ਦਾ ਲੜਾ ਗਾਲ ਕੱਢਦਾ ਭੈਣ ਦਾ ਖਸਮ। ਰੱਖੀ ਰੱਖੀ ਬਾਬਾ, ਇੱਜ਼ਤ ਮਾਣ ਕਰੂੰਗੇ ਵੀਰੇ, ਇੱਜ਼ਤ ਮਾਣ ਮਿਲ ਜੂਗਾ। ਧੰਨਵਾਦ ਬ్రో, ਲਵ you to. ਧੰਨਵਾਦ ਬਾਬਾ, ਕਹਿੰਦਾ ਸੁੱਖ ਨਾਲ ਖੜਾ। ਧੰਨਵਾਦ ਬਾਬਾ ਤੇਰਾ ਖੜਨ ਵਾਸਤੇ। ਸੁੱਖ ਬਾਈ ਕੱਲ ਹਨੇਰੀ ਹੋਣਾ ਸੀ। ਕਹਿੰਦਾ ਟੈਟੂ ਵਾਲੇ ਤੋਂ ਕਿਤੇ ਜ਼ਿਆਦਾ ਸੋਹਣਾ ਲੱਗ ਰਿਹਾ ਸਰਦਾਰ ਵੀਰਾ ਹੈ। ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਹਰਮਨ ਦੀ ਚੜਾਈ ਆ ਬਈ ਵਾਕਿਆ ਯਾਰ।
ਮੇਰਾ ਭਰਾ।
ਆਈ ਆ ਫਿਰ।
ਭਰਾ ਕਿਹਦਾ?
ਪਤਾ ਨਹੀਂ।
ਮੇਰਾ।
ਸੁੱਖ ਕਹਿੰਦਾ ਤੇਰੀ ਸ਼ਾਦੀ ਕਦੋਂ ਆ? ਬਾਈ ਜਰੂਰ ਤੈਨੂੰ ਸੱਦਾ ਦਊਂ ਮੇਰਾ ਵੀਰ, ਕਾਰਡ ਜਰੂਰ ਦਊਂਗਾ, ਭੇਜੋ, ਸਾਰਾ ਸਮੂਹ ਪਰਿਵਾਰ ਆਇਓ, ਮੇਰੇ ਵੱਲੋਂ ਖੁੱਲਾ ਸੱਦਾ। ਟੈਂਟ ਖੁੱਲਾ ਲਾਉਣਾ ਆਪਾਂ ਬਾਈ, ਵਿਆਹ ਜਦੋਂ ਮੇਰਾ ਹੋਣਾ ਨਾ, ਟੈਂਟ ਖੁੱਲਾ ਲਾਉਣਾ।
ਕਿੱਲੇ ਚ ਆਵਾਂਗੇ।
ਜਿਹੜੇ ਹੇਟਰ ਨਹੀਂ, ਗੱਲ ਸੁਣ, 3-4 ਕਿੱਲਿਆਂ 'ਚ ਟੈਂਟ ਲਾਉਣਾ ਪੂਰਾ ਤਕੜਾ। ਆ ਜਿਹੜੇ ਹੇਟਰ ਨੇ, ਇੱਕ ਇੱਕ ਕਿੱਲਾ ਇਹਨਾਂ ਨੂੰ ਦੇ ਦੇਣਾ ਟੈਂਟ ਵੀ ਆਪਦਾ ਤੁਸੀਂ ਖਾਓ ਪੀਓ ਇੰਜੋਏ ਕਰੋ, ਸੜਨ ਸੜਾਉਣ ਵਾਲੇ ਇੱਕ ਬੰਨੇ ਸਾਰੇ। ਤੇ ਬਾਕੀ ਸਪੈਸ਼ਲ ਇਨਵਾਈਟ ਕਰਾਂਗੇ VIP guest ਨੂੰ, ਖੁੱਲਾ ਸੱਦਾ ਦੇਵਾਂਗੇ, ਜੀ ਆਇਆਂ ਨੂੰ। ਭਾਈ ਮੇਰਾ ਕੰਮ ਕਿਸੇ ਨੂੰ ਸਫਾਈਆਂ ਦੇਣਾ ਨਹੀਂ ਹੈਗਾ, ਮੈਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ। ਲੋਕਾਂ ਨੇ ਜੋ ਮੇਰੇ ਮੈਡਲ ਪਾਉਣਾ ਸੀ, ਫੀਤੀ ਲਾਉਣੀ ਸੀ, ਉਹ ਲਾਤੀ ਆ। ਇੱਕ ਬਦਨਾਮੀ ਦਾ ਜਿਹੜਾ ਟੈਗ ਲੱਗਣਾ ਸੀ ਉਹ ਮੇਰੇ ਲੱਗ ਚੁੱਕਿਆ। ਤੇ ਲੋਕਾਂ ਨੂੰ ਮੈਂ ਕਿਸੇ ਨੂੰ ਸਫਾਈ ਦੇਣਾ ਨਹੀਂ ਚਾਹੁੰਦਾ, ਕਿਸੇ ਨੂੰ ਮੈਂ ਕੋਈ ਐਫੀਡੇਵਿਟ ਨਹੀਂ ਦੇਣਾ ਚਾਹੁੰਦਾ ਵੀ ਬਾਈ ਮੈਂ ਸਹੀ ਆ ਜਾਂ ਗਲਤ ਆ। ਜਿਵੇਂ ਹੈਗਾ ਬਾਈ ਮੈਂ ਸਹੀ ਆ, ਨਜ਼ਾਰੇ ਲੈ ਰਿਹਾ, ਜਿਹਦੀ ਮੱਚਦੀ ਆ ਮੱਚੀ ਜਾਵੇ। ਅਸੀਂ ਸਪੈਸ਼ਲ ਆਵਾਂਗੇ। ਹਾਂਜੀ ਹਾਂਜੀ, ਜਿਹੜੇ ਮੇਰੇ ਵੀਰ ਸਪੈਸ਼ਲ ਵਾਲੇ ਆ ਨਾ ਵੀ ਸਪੈਸ਼ਲ ਗੈਸਟ ਉਹ ਅੱਡ, ਚੀਫ ਗੈਸਟ ਅੱਡ, VIP ਅੱਡ, ਜਿਹੜੇ ਆ ਹੀਟਰ ਲੰਡੂ ਫੰਡੂ ਲਿੱਲੀ ਛਿੱਲੀ ਸਾਰੇ ਉਹ ਅੱਡ।
ਸਾਰਿਆਂ ਵਾਸਤੇ ਅਲੱਗ ਅਲੱਗ ਟੈਂਟ ਲਾਵਾਂਗੇ।
ਆਇਓ ਮੇਰਾ ਵੀਰ ਜ਼ਰੂਰ, ਤੁਸੀਂ ਤਾਲ ਨਾ ਮਾਰ ਜੋ।
ਸਾਰੇ ਆਉਣਗੇ।
ਡੋਲੀ ਵਾਲੀ ਕਾਰ ਹੋਣੀ ਵੈਗਨਾਂ ਦੀ ਤਾਰ।
ਉਹਨਾਂ ਦਾ ਫੇਰ ਕਮੈਂਟ ਆਇਆ ਜਿਹੜੇ ਤੁਹਾਨੂੰ ਕਮੈਂਟ ਨਹੀਂ ਕਰਦੇ ਹੁੰਦੇ, ਆਸਟ੍ਰੇਲੀਆ ਵਾਲਾ। ਹੱਥ ਜੋੜ ਕੇ ਤੁਹਾਡੇ ਅੱਗੇ ਫਿਰ ਤੋਂ ਇੱਕ ਵਾਰ ਰਿਕੁਐਸਟ ਕਰਦਾ ਕਿ ਮੇਰਾ ਕਮੈਂਟ ਵੀ ਰੀਡ ਕਰ ਲਓ।
ਸਮਝ ਨਹੀਂ ਆਉਂਦੀ।
Okay, sorry sorry.
It's okay.
ਮੈਨੂੰ ਬਾਅਦ
ਬਾਅਦ ਚ ਕੀ ਹਿਸਾਬ ਕਰਨਾ, ਹੁਣੇ ਕਰ ਲਾ। ਹੈ
ਕੋਈ ਨਹੀਂ।
ਨਹੀਂ ਯਾਰ, ਖੜ ਜਾ, ਚੰਗੀ ਆ ਵਿਚਾਰੀ।
ਕੱਲਿਆਂ ਚ ਹੋਊਗਾ ਸਭ ਤੇਰੇ ਨਾਲ।
ਉਹ ਹੈਲੋ ਗਿਆਨੀ,
ਓ ਹੈਲੋ।
ਹੋਰ ਪਾਸੇ ਜਾ ਰਿਹਾ ਤੂੰ। ਹਾਂ ਹਾਂ ਬਾਈ, ਮੈਨੂੰ ਬੜੀ ਆਰਾਮ ਨਾਲ ਆਉਂਦੀ ਆ, ਤੂੰ ਖਾਣੀ ਦੱਸ। ਮੈਨੂੰ ਤਾਂ ਬਾਈ ਖੁੱਲ ਕੇ ਆਉਂਦੀ ਆ, ਨਜ਼ਾਰੇ ਆਇਆ ਸਿੱਧੀ। ਤੂੰ ਦੱਸ ਖਾਣੀ ਤਾਂ ਦਵਾਂ ਪਲੇਟ 'ਚ ਪਾ ਕੇ। ਮੇਰੇ ਤਾਂ ਲੱਗਾ ਹੋਇਆ ਟੈਗ ਇੱਥੇ, ਫੀਤੀ ਲੱਗ ਰਹੀ ਆ, ਦਿਖਦੀ ਆ ਉਹਨੂੰ ਦਿਖੂ ਜਿਹਨੇ ਲਾਈ ਆ ਬਦਨਾਮੀ ਦੀ ਬਸ। ਤੇ ਜਿਹੜਾ ਅੜਿਆ ਉਹੀ, ਮੈਂ ਕੋਈ ਕਿਸੇ ਤੋਂ ਡਰਦਾ ਨਹੀਂ, ਕਿਸੇ ਤੋਂ ਕੋਈ ਸਰਟੀਫਿਕੇਟ ਨਹੀਂ ਲੈਣਾ, ਜਿਹੜਾ ਆਊ ਜੀ ਆਇਆਂ ਨੂੰ।
ਕੱਲ ਬਥੇਰਾ ਉਹ ਹੋਇਆ ਕਲੇਸ਼ ਰਤੀਏ।
ਚਲੋ ਮਹਾਰਾਜ ਸੁੱਖ ਰੱਖੇ। ਬਾਈ ਮੇਰੇ ਜਿਹੜੇ ਭਰਾ ਪਿਆਰ ਕਰਦੇ ਆ ਸਾਰਿਆਂ ਨੂੰ ਧੰਨਵਾਦ ਆ। ਬਾਕੀ ਆ ਕੁਝ ਗਲਤ ਕਮੈਂਟ ਕਰਦੇ ਆ ਜਾਂ ਕਿਵੇਂ ਆ, ਉਹ ਬਾਈ ਤੁਹਾਡਾ ਜੋ ਤੁਸੀਂ ਦੇਖ ਰਹੇ ਹੋ, ਜੋ ਤੁਹਾਡੇ ਦਿਮਾਗ 'ਚ ਚੱਲ ਰਿਹਾ, ਉਹੀ ਚੀਜ਼ ਤੁਸੀਂ ਆਪਦੀ ਬਾਹਰ ਕੱਢ ਰਹੇ ਹੋ। ਜੇ ਤੁਹਾਡੇ ਦਿਮਾਗ 'ਚ ਗੰਦ ਭਰਿਆ ਤਾਂ ਤੁਸੀਂ ਗੰਦ ਹੀ ਹੋ। ਜੇ ਤੁਹਾਡਾ ਦਿਮਾਗ ਸਹੀ ਆ ਤੇ ਤੁਹਾਨੂੰ ਦੂਸਰਾ ਬੰਦਾ ਵੀ ਸਹੀ ਦਿਖੂਗਾ। ਜੇ ਤੁਹਾਡਾ ਦਿਮਾਗ ਹੀ ਗਲਤ ਆ, ਤੁਹਾਨੂੰ ਬੰਦਾ ਹੀ ਗਲਤ ਦਿਖ ਰਿਹਾ। ਤੁਸੀਂ ਪਹਿਲਾਂ ਆਪ ਗਲਤ ਹੋ, ਫੇਰ ਤੁਹਾਨੂੰ ਗਲਤ ਦਿਖ ਰਿਹਾ। ਜੋ ਤੁਹਾਡੇ ਦਿਮਾਗ 'ਚ ਉਹ ਚੀਜ਼ ਚੱਲ ਰਹੀ ਹੈ, ਇੱਕ ਨੈਗੇਟਿਵਿਟੀ, ਉਹ ਤੁਸੀਂ ਫੈਲਾ ਰਹੇ ਹੋ। ਤੁਹਾਨੂੰ ਪਹਿਲਾਂ ਸੱਦਾਂਗੇ, ਕੋਈ ਚੱਕਰ ਨਹੀਂ, ਤੁਸੀਂ ਸੂਟ ਜਿਹੜਾ ਕਹੋਗੇ ਅਸੀਂ ਆਪੇ ਦਵਾ ਦਾਂਗੇ, ਟੈਨਸ਼ਨ ਨਾ ਲਓ।
ਹੈ।
ਫਿਰ ਵੀ ਲਾਈਵ 'ਚ ਬੋਲਦੇ ਹੁੰਦੇ ਹੋ, ਧਿਆਨ ਨਾਲ ਬੋਲਿਆ ਕਰੋ, ਗਾਲ ਮੰਦਾ ਨਾ ਕੱਢਿਆ ਕਰੋ। ਲਾਈਵ ਸਾਡੇ ਘਰ ਦੇ ਵੀ ਵੇਂਹਦੇ ਆ, ਤੁਹਾਡੇ ਘਰ ਦੇ ਵੀ ਵੇਂਹਦੇ ਆ। ਜੇ ਅੱਗੋਂ ਤੁਸੀਂ ਜਦੋਂ ਸ਼ੁਰੂਆਤ ਕਰਦੇ ਹੋ ਗਾਲਾਂ ਦੀ, ਫੇਰ ਮੈਂ ਕੱਢਦਾ, ਫੇਰ ਤੁਸੀਂ ਮੈਨੂੰ ਜਦੋਂ ਮੈਂ ਕੱਢਦਾ ਤੁਹਾਡੇ ਕੋਲ ਆਪਦੀ ਵਾਰੀ ਜਰੀਆਂ ਨਹੀਂ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ। ਵੀ ਸੁਣਨ ਦਾ ਜਿਗਰਾ ਰੱਖੋ, ਹੌਸਲਾ ਰੱਖੋ। ਜੇ ਆਪਾਂ ਸੁਣਾਉਣੇ ਆ ਨਾ ਅਗਲੇ ਨੂੰ ਤੇ ਸੁਣਨੀ ਵੀ ਚਾਹੀਦੀ ਆ। ਜੇ ਫਾਲਤੂ ਚ ਮੈਂ ਮੈਂਟਲ ਨਹੀਂ ਕਿਸੇ ਨੂੰ ਮਾੜਾ ਬੋਲਾਂ। ਸੁੱਖ ਜੀ ਤੁਹਾਨੂੰ ਬਹੁਤ ਮਿਸ ਕਰਦੀ।
ਦੇਖ ਲਾ, ਬੋਲਦੀ ਨਹੀਂ ਹੁਣ।
ਬਾਅਦ ਚ ਬੋਲੂੰਗੀ, ਲਾਈਵ ਕੱਟਣ ਦੋ।
ਲੈ ਮਿੱਤਰਾ।
ਤੇ ਉਹਦਾ ਚੜ ਘੋੜੀ ਗਏ। ਸਰਟੀਫਿਕੇਟ ਤੂੰ ਲੈਣਾ ਦੱਸ ਬਾਈ, ਮੈਨੂੰ ਤਾਂ ਲੋੜ ਨਹੀਂ। ਵੀਰੇ ਸਰਦੀਆਂ 'ਚ ਹੋ ਜੂ ਵਿਆਹ। ਹਾਂ ਬਾਈ ਸਰਦੀਆਂ 'ਚ ਹੋਊਗਾ ਵਿਆਹ, ਸਰਦੀਆਂ 'ਚ ਹੀ ਕਰਦੇ ਆ।
ਕਦੋਂ ਆਉਣਾ ਭੈਣੇ Canada ਤੋਂ?
ਟਿਕਟ ਕਰਾ ਦੂੰਗੀ, ਆ ਜਾਂਗੀ।
ਕਰਾ ਦੇ ਬਈ।
ਲੈ ਲੈ ਪੁੱਛਿਆ ਤੂੰ ਆ, ਤੂੰ ਕਰਾ, ਮੈਂ ਤਾਂ ਪੁੱਛਿਆ ਹੀ ਨਹੀਂ।
ਕਰਵਾ ਦਾਂਗੇ, ਇਹ ਬੜੀ ਗੱਲ ਆ।
ਅੱਛਾ ਉਹ ਵੀ ਐਂ ਵੀ ਦੱਸ ਦੇ ਕਿੰਨੇ ਦਿਨਾਂ 'ਚ।
ਤੂੰ ਨਹੀਂ ਦੱਸਦੇ।
ਉਹ ਦਿਨ ਕਦੇ ਆਉਂਦਾ ਹੀ ਨਹੀਂ
ਕਿੱਦਾਂ
ਨਾ ਆਊਗਾ, ਇੱਕ ਨਾ ਇੱਕ ਦਿਨ ਆਊਗਾ, ਉਹ ਵੀ
ਆਊਗਾ?
ਕਿ ਜਦੋਂ ਤੂੰ ਟਿਕਟ ਕਰਾਏਗਾ।
ਬਹੁਤ ਜਲਦੀ।
ਕਹਿੰਦਾ ਤੇਰੀ ਘਰ ਵਾਲੀ ਨੇ ਤੇ ਪਹਿਲਾਂ ਹੀ ਟੱਪ ਜਾਣਾ ਤੈਨੂੰ ਛੱਡ ਕੇ। ਬਾਈ ਜੇ ਛੱਡ ਕੇ ਜਾਣਾ ਹੁੰਦਾ ਹੁਣ ਇੱਥੇ ਨਾ ਬੈਠੀ ਹੁੰਦੀ, ਨਾਲ ਨਾ ਬੈਠੀ ਹੁੰਦੀ, ਇੱਕ ਠੋਕ ਕੇ ਨਾਲ ਬਿਠਾਈ ਆ। ਬਾਕੀ ਜਿਹੜਾ ਜਿਵੇਂ ਬੋਲਦਾ ਬੋਲੀ ਜਾ, ਕੋਈ ਫਰਕ ਨਹੀਂ। ਸੁੱਖੇ ਲਾਈਵ ਚੈਟ ਕਰੋ। ਤੇਰੀ ਭੈਣ ਦੀ ਲੰਨ ਮਾਰੀ ਭੈਣ ਦਾ ਲੜਿਆ, ਤੇਰੀ ਭੈਣ ਦਾ ਭੂਸਾ, ਤੇਰੀ ਦਾ ਭੈਣ ਚੋਦ।
ਚਲੋ ਕੋਈ ਨਾ।
ਇੱਕ ਦੀਆਂ ਨਾ ਆਪਾਂ ਤਾਂ ਇੱਕ ਦੀਆਂ ਦੋ ਕੱਢਾਂਗੇ, ਕਿਉਂ ਕੋਈ ਨਾ। ਪਹਿਲ ਆਪਾਂ ਕਰਦੇ ਨਹੀਂ, ਆਪਾਂ ਕਿਹਾ ਹੋਇਆ ਪਹਿਲ ਆਪਾਂ ਕਰਦੇ ਨੀ, ਦੂਜ ਛੱਡਦੇ ਨਹੀਂ। ਜਿਹੜਾ ਅੜ ਗਿਆ ਸੋ ਚੜ ਗਿਆ। ਸੁੱਖ ਬਾਈ ਕੈਨੇਡਾ ਸਹੀ ਆ ਜੋ। ਹਾਂ ਬਾਈ ਜ਼ਰੂਰ ਆਵਾਂਗੇ, ਮਾਲਕ ਨੇ ਚਾਹਿਆ ਤਾਂ।
ਮਾਲਕ ਨੇ ਨਹੀਂ।
ਆ ਕੀ ਆ, ਕਹਿੰਦਾ ਚਿੱਟਾ ਵੇਚ ਵੇਚ ਕੇ ਤਾਂ ਤੂੰ ਇੱਥੇ ਤੱਕ ਪਹੁੰਚਿਆ। ਭੈਣ ਦਾ ਲੌੜਾ ਸਪਲਾਈ ਤਾਂ ਚਿੱਟੇ ਹੀ ਤੂੰ ਦੇ ਕੇ ਆਉਣਾ ਸੀ ਮੈਨੂੰ ਹਨਾ, ਮੇਰੇ ਸਾਲੇ ਛੋਲੀ ਜਾਣ ਦੇ।
ਗਾਲ ਨਹੀਂ ਕੱਢੀ।
ਧੰਨਵਾਦ ਬਾਈ, ਧੰਨਵਾਦ ਸਭ ਦਾ। ਪਹਿਲ ਕਰਨੀ ਨਹੀਂ, ਦੂਜ ਛੱਡਣੀ ਨਹੀਂ। ਰੋਕੀ ਬਾਉਂਸਰ HR ਨਾਠ ਆਪਣਾ ਭਰਾ ਘੈਂਟ, ਲਵ you ਭਰਾ, ਧੰਨਵਾਦ ਤੇਰਾ। ਭਰਾ ਸਦਾ ਹੀ ਖੜੇ ਨੇ ਆਪਣੇ ਵਾਸਤੇ। ਤੂੰ ਮੇਰੇ ਕੋਲ ਆਇਆ, ਤੈਨੂੰ ਮੈਂ ਇੱਥੇ ਫੜਾ ਦਿੰਨਾ। ਯਾਰ ਲੋਕਾਂ ਨੂੰ ਸਮਝਾਇਆ ਫੇਰ ਤੋਂ ਉਹੀ ਕਲੰਨਬਾਜ਼ੀ ਕਰਦੇ ਨੇ।
ਓਏ ਜਾਣ ਜਾਣ ਕੇ ਪੰਗੇ ਲੈਂਦੇ ਆ।
ਤੂੰ ਕੋਠੇ ਤੇ ਬੈਠਾ ਮੰਜੇ ਤੇ?
ਪਤਾ ਲੱਗ ਹੀ ਗਿਆ।
ਬਾਈ ਬੋਲਣ ਦਾ ਜਿਗਰਾ ਵੀ ਰੱਖੀਦਾ, ਸੁਣਨ ਦਾ ਜਿਗਰਾ ਵੀ ਹੈਗਾ, ਤੇ ਗਾਲਾਂ ਪਹਿਲ ਕਰਦੇ ਨਹੀਂ, ਦੂਰ ਛੱਡਦੇ ਨਹੀਂਗੇ। ਜੇ ਮੈਂ ਕਿਸੇ ਨੂੰ ਬੋਲਣਾ ਜਾਣਦਾ ਨਾ, ਕਿਸੇ ਨੂੰ ਗਾਲਾਂ ਕੱਢੂਗਾ, ਬਿਨ ਫਾਲਤੂ ਤੋਂ ਨਹੀਂ ਕੱਢੂਗਾ। ਜੇ ਅਗਲੇ ਨੇ ਮੈਨੂੰ ਕੱਢੀਆਂ ਫੇਰ ਹੀ ਕੱਢੂਗਾ, ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂਗਾ। ਇੰਨਾ ਦਮ ਹੈਗਾ ਵੀ ਆਪਦੀ ਆਪ ਭੁਗਤ ਸਕਦੇ ਆ ਜੇ ਸਿਰ ਤੇ ਪੈਂਦੀ ਆ ਨਾ। ਵੀ ਤੁਸੀਂ ਵੀ ਕੈਮਰਾ ਚਲਾ ਲਏ, ਕੀ ਗੱਲ ਤੁਸੀਂ ਚਲਾਉਂਦੇ ਆ? ਭੈਣੇ ਪੋਚਾ ਤਾਂ ਨਹੀਂ ਲਾਉਂਦੀ, ਜੇ ਤੂੰ ਲਵਾਉਣਾ ਕੁਛ ਦੱਸ, ਤੇਰੇ 'ਚ ਜ਼ਰੂਰ ਲਾ ਦੂੰ। ਮੂੰਹ ਤੇਰਾ ਕੁੜੀ ਚੋਦਾਂ ਦੀ, ਜਾ ਸਕਰਬ ਕਰ ਲਾ। ਕਹਿੰਦਾ ਕੇਕ ਵਾਲੀ ਵੀਡੀਓ ਪਾਈ ਆ। ਕਹਿੰਦਾ ਚੱਲ ਬਦਮਾਸ਼ ਬਣਦਾ ਫਿਰਦਾ। ਬਾਈ ਬਦਮਾਸ਼ ਹੈ ਹੀ ਨਹੀਂ। ਓਏ ਯਾਰ ਕਿੱਡੇ ਮਹਾਨ ਕਲੰਨ ਨੇ, ਮਹਾਨ।
ਲੋਕਾਂ ਨੇ ਸਮਝ ਰੱਖਿਆ। ਉਹ ਆਪਾਂ ਜਿੰਮ ਲਾਈ ਆਈਏ, ਇੱਕ ਮੁੰਡਾ ਬੋਲਦਾ ਮੈਨੂੰ, ਕਹਿੰਦਾ ਬਈ ਇਹ ਗੈਂਗਸਟਰ ਆ ਕੇ।
ਓਏ ਬਾਬਾ ਬਖਸ਼ ਦੋ, ਓਏ ਬਖਸ਼ ਦੋ ਮੈਨੂੰ, ਜੀ ਲੈਣ ਦੋ, ਮੈਨੂੰ ਖਾ ਲੈਣ ਦੋ ਕੋਈ ਰੋਟੀ ਟੁੱਕ ਮਾੜੀ ਮੋਟੀ ਜਿਹੜੀ ਖਾਣਾ।
ਮਾਫ ਕਰੋ ਮੈਨੂੰ।
ਓ ਬਾਈ ਮਾਰੋ। ਚਲੋ ਠੀਕ ਹੈ, ਮੈਂ ਕਹਿੰਦਾ ਨਿਆਰੇ ਲੈਣੇ ਆਪਾਂ, ਚਲੋ ਫਿਰ ਕਰਦੇ ਹਾਂ ਗੱਲਬਾਤ।
ਚੱਲ ਠੀਕ ਆ,
ਓਕੇ ਯਾਰ ਰੂਬਲ WhatsApp ਕਰਦਾ,
ਚੰਗਾ
ਬਾਏ ਬਾਏ।
ਕਾਲ ਕਰਦਾ ਪੁੱਤ।
ਓਕੇ ਜੀ।
ਓਕੇ ਓਕੇ, ਚੰਗਾ ਲਾਡੇ ਹਰਮਨ, ਮੈਂ ਕਰਦਾ।
ਚੱਲ ਠੀਕ ਆ,
ਹਰਮਨ ਐ ਕਰ, WhatsApp ਕਾਲ ਕਰ।
ਕਰਦਾ
ਓਕੇ ਬਾਈ, ਸਾਰਿਆਂ ਨੂੰ ਜਿਉਂਦੇ ਵਸਦੇ ਰਹੋ, ਲਵ you. ਮਿਹਰ ਭਰਿਆ ਹੱਥ ਬਾਕੀ ਹੇਟਰਾਂ ਵਾਸਤੇ।
ਇੱਥੇ।
ਪੱਕਾ।
Fuck off.